ਮਿੰਟੂ ਜੀ, ਇਹਦੇ ਨਾਲ ਆਪਾਂ ਅੱਗੇ ਵੱਲ ਨੂੰ ਚੱਲ ਗਏ ਜੀ, ਤਾਂ ਮਿੰਟੂ ਜੀ ਜਰਾ ਗੱਲ ਕਰੀਏ ਜੀ ਉਧਰਲੇ ਪਾਸਿਓਂ ਵੈਸਟ ਬੰਗਾਲ ਦੇ ਰਾਜਪਾਲ ਜੀ, ਉਹਨਾਂ ਦੇ ਉੱਤੇ ਇੱਕ ਬੀਬੀ ਨੇ ਦੋਸ਼ ਲਾ ਦਿੱਤੇ ਮਿੰਟੂ ਜੀ, ਬੜੇ ਤਕੜੇ ਦੋਸ਼ ਲਾਏ ਗਏ ਨੇ ਕਿ ਬਾਈ ਉਹ ਕੀ ਕਹਾਣੀ ਬਣ ਗਈ ਹੈ?
ਦੇਖੋ, ਉਹ ਕੋਈ ਜਿਹੜੀ ਬੀਬੀ ਸੀਗੀ, ਉਹ ਉੱਥੇ ਜਿਵੇਂ ਆਪਾਂ ਕਹਿੰਦੇ ਨਹੀਂ ਕਿ ਜਿਵੇਂ ਕੱਚੇ ਮੁਲਾਜ਼ਮ ਹੁੰਦੇ ਆ ਜਿਹੜੇ, ਉਹ ਇਸ ਤਰ੍ਹਾਂ ਸੀ ਤੇ ਕੱਚੀ ਮੁਲਾਜ਼ਮ ਸੀ ਉਹ ਵੀ।
ਜੀ।
ਉਹ ਕਹਿੰਦੀ ਆ ਕਿ ਇਹਨੇ ਇੱਕ ਦੋ ਦਫਾ ਬੁਲਾ ਕੇ ਮੇਰੇ ਨਾਲ ਯਾਨੀ ਬਦਸਲੂਕੀ ਕੀਤੀ, ਛੇੜਛਾੜ ਕੀਤੀ ਤੇ ਮੈਨੂੰ ਕਹਿੰਦਾ ਸੀ ਤੈਨੂੰ ਪੱਕਿਆਂ ਕਰਾ ਦਊਂਗਾ।
ਜੀ।
ਰਾਜਪਾਲ ਜਿਹੜਾ ਉੱਥੇ ਆ cv ananda bose.
ਜੀ।
ਹੁਣ ਜਿਹੜਾ ਬੋਸ ਆ ਉਹ ਕਹਿੰਦਾ ਕਿ ਦੇਖੋ ਜੀ, ਗੱਲ ਇਹ ਆ ਕਿ ਇਹ ਸਭ ਕੁਝ ਮੈਨੂੰ ਬਦਨਾਮ ਕਰਨ ਵਾਸਤੇ ਕੀਤਾ ਜਾ ਰਿਹਾ। ਤੁਹਾਨੂੰ ਪਤਾ ਰਾਜ ਭਵਨ ਤੇ ਉੱਥੋਂ ਦੇ ਮੁੱਖ ਮੰਤਰੀ ਦਫ਼ਤਰ ਦੀ ਟਸਲ ਤੇ ਸਭ ਨੂੰ ਪਤਾ ਹੀ ਆ।
ਜੀ।
ਉਹਨਾਂ ਨੇ ਤੇ ਮਤਲਬ ਕਿ ਇੱਕ ਸੰਦੇਸ਼ ਦੇ ਦਿੱਤਾ, ਇੱਕ ਆਰਡਰ ਦੇ ਦਿੱਤਾ ਕਿ ਰਾਜ ਭਵਨ ਦਾ ਕੋਈ ਵੀ ਮੁਲਾਜ਼ਮ ਆਵੇ, ਸੰਮਣ ਸੁਮਣ ਫੜਨੇ ਹੀ ਨਹੀਂ ਇਹਨਾਂ ਤੋਂ, ਪੁਲਿਸ ਵਾਲਿਆਂ ਤੋਂ।
ਅੱਛਾ ਜੀ।
ਹਾਂਜੀ,
ਮਤਲਬ ਸਿੱਧਾ ਹੀ ਕਹਿਤਾ ਕਿ ਬਈ ਬਸ ਵਰਕਾ ਪਾੜ ਦਿਓ।
ਉਹ ਕਹਿੰਦੇ ਯਾਰ ਕੋਈ ਲੋੜ ਹੀ ਨਹੀਂ ਹੈਗੀ, ਦਫਾ ਕਰੋ ਪਰਾਂ।
ਜੀ।
ਹੁਣ ਗੱਲ ਇਹ ਆ ਕਿ ਮਾਨ ਸਾਹਿਬ, ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਥੇ ਦੱਸਣਾ ਚਾਹਾਂਗਾ ਕਿ ਜਿਹੜਾ ਆਰਟੀਕਲ 361 ਉਪਬੰਧ 2 ਤੇ 3,
ਜੀ।
ਉਹਦੇ 'ਚ ਪ੍ਰੋਵੀਜ਼ਨ ਆ ਕਿ ਰਾਸ਼ਟਰਪਤੀ ਹੋਇਆ ਜਾਂ ਰਾਜਪਾਲ ਹੋਇਆ, ਨਾ ਤਾਂ ਇਹਨਾਂ ਦੇ ਖਿਲਾਫ FIR ਦਰਜ ਹੋ ਸਕਦੀ ਆ, ਨਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ।
ਜੀ।
ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨੂੰ ਆਪਾਂ ਕੀ ਬੋਲਾਂਗੇ, ਇਮਿਊਨਿਟੀ ਇਹਨਾਂ ਨੂੰ ਮਿਲੀ ਹੋਈ ਹੈ ਸੰਵਿਧਾਨਿਕ ਤੌਰ ਤੇ ਕਿ ਬਈ ਇਹਨਾਂ ਨੂੰ ਕਿਸੇ ਵੀ ਸੂਰਤ ਦੇ ਵਿੱਚ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ।
ਜੀ।
ਮਤਲਬ ਇਹ ਆ ਕਿ ਕੋਈ ਵੀ ਸੰਵਿਧਾਨਕ ਅਹੁਦੇ ਤੇ ਬੈਠਾ ਸ਼ਖਸ, ਬੰਦਾ, ਵਿਅਕਤੀ ਉਹ ਡਰ ਜਾਂ ਭੈ ਦੇ ਮਾਹੌਲ 'ਚ ਕੰਮ ਨਾ ਕਰੇ। ਕਾਨੂੰਨ ਤਾਂ ਵਧੀਆ ਸੀਗਾ ਵੈਸੇ ਕਿ ਬਈ ਕਿਸੇ ਦਾ ਡਰ ਨਾ ਹੋਵੇ, ਵੀ ਸਰਕਾਰਾਂ ਨਾਲ ਅੜ ਕੇ ਚੱਲਣਾ ਤਾਂ ਕੀ ਪਤਾ ਕਿਹੜਾ ਵਲੇਟ ਦੇਵੇ।
ਜੀ।
ਪਰ ਅੱਜ ਦੀ ਤਰੀਕ ਦੇ ਵਿੱਚ ਮੈਨੂੰ ਇੱਕ ਵਾਕਿਆ ਯਾਦ ਆਉਂਦਾ, ਸ਼ਾਇਦ ਉਹ ਮੇਘਾਲਿਆ ਦਾ ਸੀਗਾ ਰਾਜਪਾਲ, ਉਹਦੇ ਮੁਲਾਜ਼ਮਾਂ ਨੇ ਦੋਸ਼ ਲਾਇਆ ਕਿ ਇਹਨੇ ਤੇ ਯੰਗ ਲੇਡੀਜ਼ ਕਲੱਬ ਬਣਾ ਦਿੱਤਾ ਰਾਜ ਭਵਨ, ਮਤਲਬ ਕਿ ਨੌਜਵਾਨ ਕੁੜੀਆਂ ਰੱਖਦਾ ਸੀਗਾ ਚੁਣ ਚੁਣ ਕੇ, ਚੁਣ ਚੁਣ ਕੇ ਰਾਜ ਭਵਨ 'ਚ।
ਅੱਛਾ ਜੀ।
ਉਹਦੇ ਤੇ ਦੋਸ਼ ਲਾਇਆ, ਕੋਈ 8-10 ਸਾਲ ਪਹਿਲਾਂ ਦੀ ਗੱਲ ਹੋਣੀ ਹੈ, ਤੁਸੀਂ ਗੂਗਲ ਕਰੋਗੇ ਨਾ, ਜਸਟ ਇੰਨਾ ਹੀ ਲਿਖ ਦੇਣਾ ਯੰਗ ਲੇਡੀਜ਼ ਕਲੱਬ ਰਾਜ ਭਵਨ, ਤੁਹਾਡੇ ਸਾਹਮਣੇ ਉਹ ਸਾਰੀ ਖਬਰ ਆ ਜਾਣੀ ਆ।
ਜੀ।
ਮੈਨੂੰ ਹੁਣ ਮਤਲਬ ਕਿ ਯਾਦ ਨਹੀਂ ਹੈ ਐਗਜ਼ੈਕਟ ਕਿਹੜੇ ਸੰਨ ਦੀ ਗੱਲ ਆ, ਪਰ ਫਿਰ ਉਹਨੇ ਅਸਤੀਫਾ ਦੇ ਦਿੱਤਾ ਸੀਗਾ ਰਾਜਪਾਲ ਨੇ 2 ਕੁ ਦਿਨਾਂ ਦੇ ਬਾਅਦ ਹੀ।
ਜੀ। ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਅੱਗੇ ਵੀ ਇਸ ਤਰ੍ਹਾਂ ਦੇ ਦੋਸ਼ ਲੱਗਦੇ ਆ। ਪਰ ਅੱਜ ਕੱਲ੍ਹ ਇਹ ਆ ਕਿ ਹੁਣ ਆਪਾਂ ਵੇਖੀਏ ਤੇ ਕਾਨੂੰਨਾਂ ਦੀ ਆੜ ਦੇ ਵਿੱਚ ਅੱਜ ਕੱਲ੍ਹ ਕੰਮ ਹੋ ਵੀ ਬਹੁਤ ਗਲਤ ਰਹੇ ਨੇ।
ਜੀ।
ਸੋ ਇਸ ਕਰਕੇ ਇਹ ਮਾਮਲਾ ਜਿਹੜਾ ਹੈ ਉਹ ਹੁਣ ਇੱਥੇ ਜੇ ਠਹਿਰਦਾ ਕਿ ਰਾਜਪਾਲ ਨੂੰ ਕਿਸੇ ਵੀ ਜਾਂਚ ਪੜਤਾਲ ਦਾ ਸਾਹਮਣਾ ਤੇ ਕਰਨਾ ਨਹੀਂ ਪੈਣਾ, ਪਰ ਇਖਲਾਕ ਤੇ ਇਹ ਕਹਿੰਦਾ ਨਾ ਕਿ ਤੁਸੀਂ ਸੰਵਿਧਾਨਕ ਅਹੁਦੇ ਤੋਂ ਆ, ਜੇ ਦੋਸ਼ ਲੱਗ ਗਏ ਆ, ਤੁਸੀਂ ਅਸਤੀਫਾ ਦੇ ਕੇ ਪਾਸੇ ਹੋ ਜਾਓ ਤੇ ਕੇਂਦਰ ਨੂੰ ਕਹੋ ਕਿ ਜਾਂਚ ਕਰਵਾ ਦਿਓ ਬਾਈ।
ਜੀ।
ਕੇਂਦਰ ਨੂੰ ਕਹੋ ਕਿ ਜਾਂਚ ਕਰਵਾ ਦਿਓ, ਜੇ ਮੇਰੇ 'ਚ ਕੋਈ ਗੁਨਾਹ ਹੈਗਾ ਤਾਂ ਠੀਕ ਹੈ, ਜੇ ਕੋਈ ਝੂਠ ਬੋਲਦਾ ਤਾਂ ਉਹਦੇ ਤੇ ਮੁਕੱਦਮਾ ਦਰਜ ਹੋਏਗਾ। ਇਖਲਾਕ ਇਹ ਕਹਿੰਦਾ। ਅੱਗੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਰਾਜਪਾਲ ਇੱਕ ਸੀਗਾ, ਹੁਣ ਮੈਨੂੰ ਜੇ ਵਾਰ-ਵਾਰ ਕਹਿ ਰਿਹਾ ਕਿ ਮੈਨੂੰ ਯਾਦ ਨਹੀਂ ਹੈ ਪੱਕਾ, ਕਿ ਉਸ ਸਟੇਟ ਦੇ ਰਾਜਪਾਲ ਨੇ ਅਸਤੀਫਾ ਦਿੱਤਾ ਸੀਗਾ, ਬਿਲਕੁਲ ਇਸੇ ਤਰ੍ਹਾਂ ਦੇ ਹੀ ਰਲਦੇ ਮਿਲਦੇ ਦੋਸ਼ ਸੀਗੇ, ਉਦੋਂ ਵੀ ਦੋਸ਼ ਲੱਗੇ ਸੀ।
ਜੀ।
ਇੱਕ ਰਾਜਪਾਲ ਹੋਰ ਦਾ ਵੀ ਮਾਮਲਾ ਕੁਝ ਇਸ ਕਿਸਮ ਦਾ ਹੀ ਸੀਗਾ। ਤਾਂ ਇਹ ਸੰਵਿਧਾਨਕ ਤੌਰ ਤੇ ਕਹਿ ਲਓ ਕਿ ਇੱਕ ਤਾਕਤ ਪ੍ਰਾਪਤ ਲੋਕ ਹੁੰਦੇ ਆ, ਇਹਨਾਂ ਨੂੰ ਗ੍ਰਿਫਤਾਰੀ ਜਾਂ ਕਹਿ ਲਓ ਕਿਸੇ ਜਾਂਚ ਪੜਤਾਲ 'ਚ ਸ਼ਾਮਲ ਨਹੀਂ ਕੀਤਾ ਜਾ ਸਕਦਾ।
ਜੀ।
ਇਹ ਰੌਲਾ ਹੈ ਉੱਥੇ ਚੱਲ ਰਿਹਾ।
ਜੀ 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 ਜੀ।
ਉੱਥੇ ਇੱਕ ਹੋਰ ਬਹੁਤ ਰੌਲਾ ਬੰਗਾਲ ਦੀ ਗੱਲ ਜੇ ਮੈਂ ਤੁਹਾਨੂੰ ਦੱਸਾਂ,
ਜੀ।
ਭਾਜਪਾ ਨੇ ਸੰਦੇਸ਼ ਖਾਲੀ ਮਸਲੇ ਤੇ ਉੱਥੇ ਐਤਕੀ ਦਾ ਇਲੈਕਸ਼ਨ ਲੜਿਆ, ਤੁਹਾਨੂੰ ਯਾਦ ਹੋਣਾ।
ਜੀ।
ਸੰਦੇਸ਼ ਖਾਲੀ 'ਚ ਉਹ ਇੱਕ ਇਹਨਾਂ ਦਾ ਨੇਤਾ ਸੀ TMC ਵਾਲਾ, ਉਹਦੇ ਖਿਲਾਫ ਜਨਾਨੀਆਂ ਨੇ ਦੋਸ਼ ਲਾਏ ਬੜੇ ਕਿ ਜਨਾਨੀਆਂ ਚੁੱਕ ਕੇ ਲੈ ਜਾਂਦੇ ਆ ਜਾਂ ਵੀ ਧੱਕਾ ਕਰਦੇ ਆ ਕੁੱਲ ਮਿਲਾ ਕੇ।
ਜੀ।
ਉਸ ਨੂੰ ਫਿਰ ਫੜ ਵੀ ਲਿਆ, ਲੱਭ ਵੀ ਲਿਆ ਤੇ ਕੋਰਟਾਂ ਨੇ ਵੀ ਬੜੀ ਖਿਚਾਈ ਕੀਤੀ ਸੀ ਇਹਨਾਂ ਦੀ।
ਜੀ।
ਹੁਣ ਉਹਦੇ 'ਚ ਨਾ ਇੱਕ ਸਟਿੰਗ ਆਪਰੇਸ਼ਨ ਸਾਹਮਣੇ ਆ ਰਿਹਾ ਹੈ, ਤਥਾਕਥਿਤ ਹੀ ਕਹਾਂਗੇ, ਦਾਅਵਾ ਕੀਤਾ ਜਾ ਰਿਹਾ ਕਿ ਜਿਹੜਾ ਇਹਨਾਂ ਦਾ ਉਹ ਹੈਗਾ ਉੱਥੇ ਦਾ ਕਾਫੀ ਵੱਡਾ ਅਹੁਦੇਦਾਰ ਆ, ਕਾਇਲ ਉਹਦਾ ਨਾਂ ਆ, ਕਿ ਉਹ ਕਹਿੰਦਾ ਪਿਆ ਕਿ ਇਹ ਇਲੈਕਸ਼ਨ ਦੇ ਵਿੱਚ ਨੈਰੇਟਿਵ ਸੈੱਟ ਕਰਨ ਵਾਸਤੇ ਸੁਵੇਂਦੂ ਅਧਿਕਾਰੀ ਦਾ ਬਣਾਇਆ ਪਲਾਨ ਸੀਗਾ।
ਜੀ। ਜੀ।
ਮਤਲਬ ਕਿ ਪੈਸਾ ਦੇ ਕੇ ਇਹ ਸਾਰਾ ਕੁਝ ਜਿਹੜਾ ਕ੍ਰੀਏਟ ਕੀਤਾ ਗਿਆ। ਹੁਣ ਪਤਾ ਨਹੀਂ ਉਹ ਸਟਿੰਗ ਆਪਰੇਸ਼ਨ ਅਸਲੀ ਹੈ ਕਿ ਨਕਲੀ ਹੈ, ਇਹਦਾ ਵੀ ਨਹੀਂ ਪਤਾ, ਪਰ ਉੱਥੋਂ ਇਹ ਵੀ ਖਬਰ ਆ ਰਹੀ ਹੈ।
ਜੀ।
ਤੇ ਮਮਤਾ ਬੈਨਰਜੀ ਹੁਣ ਲਗਾਤਾਰ ਇਹਦੇ ਤੇ ਬਿਆਨਬਾਜ਼ੀ ਕਰ ਰਹੀ ਆ, ਭਾਰਤੀ ਜਨਤਾ ਪਾਰਟੀ ਦਾ ਨੁਕਸਾਨ ਹੋ ਜਾਏਗਾ। ਵੈਸੇ ਪਹਿਲਾਂ ਵਾਲੀ ਗੱਲ ਤੇ ਉੱਥੇ ਹੈ ਹੀ ਨਹੀਂ ਗੀ, ਦਲੀਪ ਘੋਸ਼ ਵਰਗਾ ਬੰਦਾ ਪਾਸੇ ਕਰਕੇ ਸਾਈਡਲਾਈਨ ਕਰਕੇ ਇਹਨਾਂ ਨੇ ਜਿਹੜੇ ਬੰਦੇ ਨੇ ਉੱਥੇ ਜਗ੍ਹਾ ਬਣਾਈ ਆ ਤੇ ਇਹ ਉੱਥੇ ਸੁਵੇਂਦੂ ਅਧਿਕਾਰੀ ਨੂੰ ਅੱਗੇ ਲਾਈ ਬੈਠੇ ਆ। ਉੱਥੇ ਐਤਕੀ ਇਹ ਕਹਿੰਦੇ ਆ ਕਿ ਅਸੀਂ 18 ਤੋਂ 25 ਤੱਕ ਜਾਵਾਂਗੇ, ਪਰ ਮੈਨੂੰ ਨਹੀਂ ਉਮੀਦ ਐਤਕੀ ਤੇ ਕੰਮ ਇਹਨਾਂ ਦਾ ਘਾਟੇ 'ਚ ਹੀ ਜਾਏਗਾ ਉੱਥੇ ਬੰਗਾਲ 'ਚ।
ਜੀ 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 ਜੀ। ਇਧਰਲੇ ਪਾਸੇ ਤੋਂ ਬਲਜਿੰਦਰ ਸਿੰਘ ਆ ਜੀ, ਇਹ ਕਹਿੰਦੇ ਪਏ ਆ ਜੀ ਕਿ 361 ਆਰਟੀਕਲ ਤਾਂ ਇਹਨਾਂ ਲਈ ਹਥਿਆਰ ਬਣ ਗਿਆ ਫਿਰ ਮਾੜੇ ਕੰਮ ਕਰਨ ਦੇ ਲਈ, ਕਹਿੰਦੇ ਕਿ ਬਾਈ।
ਨਹੀਂ ਚਲੋ ਮੈਂ ਨਹੀਂ ਕਹਿੰਦਾ ਕਿ ਸਾਰੇ ਮਾੜੇ ਕੰਮ ਕਰਦੇ ਇਹਦੀ ਆੜ ਦੇ ਵਿੱਚ, ਪਰ ਇਖਲਾਕੀ ਤੌਰ ਤੇ ਤਾਂ ਘੱਟੋ ਘੱਟ ਚਾਹੀਦਾ।
ਜੀ।
ਔਰ ਦੂਜੀ ਗੱਲ ਇਹ ਆ ਕਿ ਇਸ ਤਰ੍ਹਾਂ ਦਾ ਪ੍ਰਬੰਧ ਤੁਸੀਂ ਦੇਖੋ ਕਿ ਇੱਥੇ ਤਾਂ ਲੋਕਪਾਲ ਜਿਹੜਾ ਸੀਗਾ, ਲੋਕਪਾਲ ਵੀ ਇਹਨਾਂ ਨੇ ਛੇਤੀ ਪੈਰ ਨਹੀਂ ਲੱਗਣ ਦਿੱਤੇ।
ਜੀ।
ਨਰਿੰਦਰ ਮੋਦੀ ਦਾ ਕਲੇਸ਼ ਪਹਿਲਾਂ ਵੀ ਪਿਆ, ਗੁਜਰਾਤ 'ਚ ਮੁੱਖ ਮੰਤਰੀ ਹੁੰਦਿਆਂ, ਪ੍ਰਧਾਨ ਮੰਤਰੀ ਹੁੰਦਿਆਂ ਵੀ ਇਹਨਾਂ ਨੇ ਛੇਤੀ ਲੋਕਪਾਲ ਨਹੀਂ ਸੀ ਬਿਠਾਇਆ।
ਜੀ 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 ਜੀ।
ਇਹ ਡਰਦੇ ਨੇ ਇਹਨਾਂ ਚੀਜ਼ਾਂ ਤੋਂ।
ਜੀ ਜੀ ਜੀ।